ਆਹ ਦੇਖੋ ਬਾਈ, ਇੱਕ ਗਰੀਬ ਪ੍ਰਵਾਸੀ ਦੀ ਧੀ ਕਿਵੇਂ ਡਰੀ ਤੇ ਸਹਿਮੀ ਹੋਈ ਆ। ਹੋਇਆ ਕੀ ਸੀ, ਇਹਨਾਂ ਦਾ ਮੇਨ ਰੋਡ ਦੇ ਸਾਈਡ ਤੇ ਮੂੰਗਫਲੀ ਵੇਚਣ ਦਾ ਖੋਖਾ ਸੀ ਤੇ ਇਹਨਾਂ ਦੇ ਖੋਖੇ ਤੋਂ ਥੋੜ੍ਹੀ ਜਿਹੀ ਦੂਰ ਟਿੱਪਰ ਵਾਲੇ ਭਾਈ ਨੇ ਆਪਣਾ ਟਿੱਪਰ ਚੱਲਦਾ ਖੜ੍ਹਾ ਕੇ ਦੁਕਾਨ 'ਚ ਰਿਚਾਰਜ ਕਰਵਾਉਣ ਵੜ ਗਿਆ। ਉਸ ਤੋਂ ਬਾਅਦ ਟਿੱਪਰ ਰੁੜ ਜਾਂਦਾ ਤੇ ਇਹਨਾਂ ਦੇ ਖੋਖੇ ਵਿੱਚ ਵੱਜ ਕੇ ਇਹਨਾਂ ਦਾ ਖੋਖਾ ਤਹਿਸ ਨਹਿਸ ਕਰ ਦਿੰਦਾ। ਇਹ ਕੁੜੀ ਦੇਖ ਕੇ ਆਪਣੇ ਬੱਚਿਆਂ ਵਰਗੀ ਲੱਗਦੀ ਹੈ। ਬੇਸ਼ੱਕ ਪੰਜਾਬ 'ਚ ਪ੍ਰਵਾਸੀਆਂ ਦਾ ਰੌਲਾ ਚੱਲ ਰਿਹਾ, ਪਰ ਪੰਜੇ ਉਂਗਲਾਂ ਇੱਕਸਾਰ ਵੀ ਨਹੀਂ ਹੁੰਦੀਆਂ। ਇਨਸਾਨੀਅਤ ਦੇ ਨਾਤੇ ਤਰਸ ਆਉਂਦਾ ਇਹੋ ਜਿਹੇ ਗਰੀਬ ਪਰਿਵਾਰਾਂ ਤੇ, ਜੋ ਆਪਣਾ ਢਿੱਡ ਪਾਲਣ ਲਈ ਸੜਕਾਂ ਤੇ ਰੁਲਦੇ ਫਿਰਦੇ ਨੇ। ਬਾਕੀ ਵੀਡੀਓ ਦੇ ਵਿੱਚ ਜੋ ਹੋਇਆ ਉਹ ਤੁਸੀਂ ਆਪ ਦੇਖ ਲਓ।
ਇਹ ਭਰਪਾਈ ਤਾਂ ਕਰਾਣੇ ਪੈਣੀ ਹੈ, ਵਿਚਾਰੇ ਗਰੀਬ ਲੋਕ ਨੇ, ਇੱਥੇ ਪ੍ਰਵਾਸੀ ਰਹਿੰਦੇ ਨੇ।
ਜੀ ਜੀ।
ਇਹ ਜੋ ਮੂੰਗਫਲੀ ਵਗੈਰਾ ਦੀ ਇੱਥੇ ਦਾਣਿਆਂ ਦੀ ਰੇਹੜੀਆਂ ਨੇ, ਇਹ ਪ੍ਰਵਾਸੀ ਆ ਵਿਚਾਰੇ।
ਹਾਂਜੀ।
ਮੈਂ ਦੇਖਦਾ ਕੁੜੀ ਆ ਵਿਚਾਰੀ ਇੱਥੇ ਆ ਤੇ ਆਹ ਵਿਚਾਰਾ ਇੱਥੇ, ਇਹ ਵੀ ਪ੍ਰਵਾਸੀ ਨੇ।
ਹਾਂਜੀ।
ਇਹ ਸੋਚਣਾ ਪਏਗਾ ਨਾ ਇਹਨਾਂ ਨੂੰ।
ਪ੍ਰਵਾਸੀ ਨੇ। ਬਿਲਕੁਲ ਬਿਲਕੁਲ।
ਇਹਨਾਂ ਦਾ ਕੋਈ ਤਾਂ ਪ- ਹੋਣਾ ਚਾਹੀਦਾ। ਵਿਚਾਰੇ ਇੱਥੇ ਰੋਜ਼ਗਾਰ ਚਲਾ ਰਹੇ ਦੂਸਰੀ ਸਟੇਟ 'ਚੋਂ ਆ ਕੇ, ਪੰਜਾਬ 'ਚ ਰਹਿ ਕੇ, ਫਿਰ ਵੀ ਜਿੱਦਾਂ ਮਰਜ਼ੀ ਹੈ, ਪਰ ਇਹਨਾਂ ਦੀ ਭਰਪਾਈ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ।
ਇਹਨਾਂ ਦੇ ਮਾਲਕ ਤੋਂ ਪੈਸਾ ਲਓ ਜਾਂ ਇਹਨਾਂ ਕੋਲੋਂ ਲਓ, ਕਿਸੇ ਨਾ ਕਿਸੇ ਕੋਲੋਂ ਲਵੋ।
ਚਲੋ ਇਹ ਵੀ ਵਿਚਾਰਾ ਗਰੀਬ ਹੋਏਗਾ ਥੋੜਾ ਬਹੁਤਾ।
ਹਾਂਜੀ।